ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਭੇਜਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ ਤੇ ਫਿਰ ਤੁਸੀਂ ਪੇਮੈਂਟ ਪਾਉਣੀ ਹੈ ਆਨਲਾਈਨ। ਉਸ ਤੋਂ ਬਾਅਦ ਆਪਣਾ ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਤੇ ਆਪਣੇ ਪੋਸਟਮੈਨ ਦਾ ਨੰਬਰ ਹੈ ਜਿਹੜਾ, ਪਲੀਜ਼ ਜ਼ਰੂਰ ਸਾਰੇ ਜਾਣੇ ਲੈ ਕੇ ਰੱਖੋ। ਕਈ ਵਾਰੀ ਸੂਟ ਪਹੁੰਚਿਆ ਪਿਆ ਹੁੰਦਾ ਔਰ ਤੁਹਾਡੇ ਕੋਲ ਨਹੀਂ ਪਹੁੰਚਦਾ, ਤੁਸੀਂ ਪੁੱਛਦੇ ਰਹਿੰਦੇ ਹੋ, ਤਾਂ ਤੁਸੀਂ ਆਪਣੇ ਡਾਕੀਏ ਨੂੰ ਪੁੱਛ ਲਿਆ ਕਰੋ। ਜਦੋਂ ਵੀ ਤੁਹਾਡੇ ਕੋਲ ਪਾਰਸਲ ਆਵੇ, ਤੁਸੀਂ ਡਾਕੀਏ ਦਾ ਨੰਬਰ ਜ਼ਰੂਰ ਲੈ ਕੇ ਰੱਖਿਓ, ਠੀਕ ਹੈ ਜੀ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਮਿਕਸ ਵੈਰਾਈਟੀ ਸੂਟ ਰਹਿਣਗੇ, ਪਰ ਸਾਰੇ ਸੂਟ ਡਿਸਕਾਊਂਟ ਤੇ ਰਹਿਣਗੇ। ਲਓ ਜੀ, ਪਹਿਲਾ ਸੂਟ ਹੈ ਜਿਹੜਾ ਰਾਮਟੈਕਸ ਦਾ, ਬੜਾ ਹੀ ਪਿਆਰਾ ਜਿਹਾ ਸੂਟ ਆ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ। ਇਹ ਕਾਟਨ ਦਾ ਸੂਟ ਹੈ ਜੀ, ਇਹ ਰਾਮਟੈਕਸ ਦਾ ਕੈਮਰਿਕ ਕਾਟਨ ਦਾ ਸੂਟ, ਬਹੁਤ ਪਿਆਰਾ। ਪ੍ਰਿੰਟ ਦੇਖੋ ਔਰ ਕਲਰ ਦੇਖੋ, ਅੱਖਾਂ ਨੂੰ ਚੁਭਣ ਵਾਲਾ ਕਲਰ ਨਹੀਂ ਹੈਗਾ। ਵੀਡੀਓ 'ਚ ਪਤਾ ਨਹੀਂ ਕਿਸ ਤਰ੍ਹਾਂ ਦਾ ਆ ਰਿਹਾ।
ਠੀਕ ਹੈ।
ਠੀਕ ਆ ਰਿਹਾ, ਬਹੁਤ ਸੋਹਣਾ ਸੂਦਿੰਗ ਜਿਹਾ ਕਲਰ ਹੈਗਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ।
ਇੱਥੇ ਠੀਕ ਹੈ।
ਲਓ ਜੀ, ਦੇਖ ਲਓ ਤੁਸੀਂ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈਗਾ। ਢਾਈ ਢਾਈ ਮੀਟਰ ਦੇ ਪੀਸ ਰਹਿਣਗੇ। ਇਹ ਰਹੂਗੀ ਸਲਵਾਰ ਤੇ ਇਹ ਹੈਗੀ ਜੀ ਇਹਦੀ ਸ਼ਰਟ। ਬਹੁਤ ਸੋਹਣਾ ਜਿਹਾ ਪ੍ਰਿੰਟ ਤੇ ਸੋਹਣਾ ਜਿਹਾ ਕਲਰ। ਪਹਿਲਾਂ ਸਾਢੇ ਨੌ ਸੌ ਦਾ ਦਿੱਤਾ ਸੀਗਾ, ਅੱਜ ਤੁਹਾਨੂੰ ਇਹ ਸੂਟ ਸਾਢੇ ਅੱਠ ਸੌ ਚ ਮਿਲੂਗਾ। ਸੌ ਰੁਪੀਸ ਦਾ ਡਿਸਕਾਊਂਟ ਮਿਲੂਗਾ ਇਹਦੇ ਤੇ। ਬਹੁਤ ਜ਼ਿਆਦਾ ਸਿਰਾ ਸੂਟ ਹੈ ਜੀ।
ਜਮਾਂ ਸਹੀ ਕਲਰ ਹੈ।
ਸਹੀ ਕਲਰ ਆ ਗਿਆ, ਸੂਟ ਬਹੁਤ ਸੋਹਣਾ ਹੈ। ਲਓ ਨੈਕਸਟ ਦੇਖੋ, ਇਹ ਹੈਗੀ ਹੈ ਰਾਮਟੈਕਸ ਦੀ ਗਲੇਸ ਕਾਟਨ, ਕਾਫੀ ਸੋਹਣਾ ਸੂਟ ਹੈ, ਪ੍ਰਿੰਟ ਵਗੈਰਾ ਅੱਛਾ ਹੈਗਾ ਬਹੁਤ। ਲਓ ਜੀ, ਬਹੁਤ ਪਿਆਰਾ ਸੂਟ ਹੈ, ਬਕਾਇਦਾ ਰਾਮਟੈਕਸ ਦੀ ਸਟੈਂਪ ਦੇ ਨਾਲ ਆਊਗਾ। ਇਹ ਵਾਲੀ ਹੈਗੀ ਹੈ ਜੀ ਇਹਦੇ ਨਾਲ ਸਲਵਾਰ। ਅਨੀਅਨ ਜਾਂ ਲਾਈਟ ਅਨੀਅਨ ਜਿਹਾ ਕਲਰ ਹੈਗਾ। ਸਹੀ ਆ ਰਿਹਾ ਹੁਣ? ਸਹੀ ਆ ਰਿਹਾ?
ਸਹੀ ਹੈ।
ਹਾਂ, ਸਹੀ ਦੇਖ ਰਹੇ ਹੋ ਤੁਸੀਂ ਕਲਰ, ਤੇ ਬਹੁਤ ਸੋਹਣੇ ਸੂਟ ਹੈ। ਇਹਦੀ ਪ੍ਰਾਈਸ ਹੈ ਜਿਹੜੀ, ਪਹਿਲਾਂ ਆਪਾਂ ਤੁਹਾਨੂੰ ਸ਼ਾਇਦ ਇਹ ਸਾਢੇ ਸੱਤ ਸੌ ਚ ਦਿੱਤਾ ਸੀ। ਹਾਂਜੀ, ਪਹਿਲਾਂ ਤੁਹਾਨੂੰ ਦਿੱਤਾ ਸੀ ਆਪਾਂ ਸਾਢੇ ਸੱਤ ਸੌ ਦਾ, ਅੱਜ ਇਸ ਤੁਹਾਨੂੰ ਸਾਢੇ ਛੇ ਸੌ ਚ ਮਿਲ ਰਿਹਾ, ਸੌ ਰੁਪਏ ਦੇ ਡਿਸਕਾਊਂਟ ਤੇ। ਲਓ ਜੀ, ਉਹ ਦੋ ਸੂਟ ਨੇ ਆਪਣੇ ਕੋਲੇ ਅਨੀਅਨ ਸ਼ੇਡ ਦੇ। ਆਹ ਵਾਲਾ ਇੱਕ ਕਲਰ ਆ ਗਿਆ ਇਹਦੇ ਵਿੱਚ। ਆਹ ਲਓ ਜੀ, ਕਾਫੀ ਵਧੀਆ ਸੂਟ ਹੈ ਇਹ ਵੀ। ਕਲਰ ਦੇਖ ਲਓ, ਸੋਹਣਾ ਕਲਰ ਹੈ।
ਸਹੀ ਕਲਰ।
ਕਲਰ ਸਹੀ ਆ ਰਿਹਾ। ਇਹ ਸਲਵਾਰ ਹੈਗੀ ਹੈ ਇਹਦੇ ਨਾਲ, ਇਹ ਵੀ ਗਲੇਸ ਕਾਟਨ ਦੀ ਹੈ, ਰਾਮਟੈਕਸ ਦੀ ਗਲੇਸ ਕਾਟਨ। ਬਹੁਤ ਪਿਆਰੀ ਗਲੇਸ ਕਾਟਨ ਹੁੰਦੀ ਹੈ ਜੀ ਇਹ, ਚੁਭਣ ਜਿਹੀ ਵਾਲੀ ਗਲੇਸ ਕਾਟਨ ਨਹੀਂ ਆ, ਬਹੁਤ ਸੋਹਣੀ ਪੈਂਦੀ ਹੈ ਇਹ ਗਰਮੀਆਂ 'ਚ ਵੀ। ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਇਹਦੀ ਵੀ ਰਹੂਗੀ ਸਾਢੇ ਛੇ ਸੌ। ਹੁਣ ਇਹ ਡਿਸਕਾਊਂਟ ਤੇ ਸਾਢੇ ਛੇ ਸੌ 'ਚ ਮਿਲੂਗਾ ਤੁਹਾਨੂੰ, ਸ਼ਿਪਿੰਗ ਕੋਈ ਨਹੀਂ ਹੋਊਗੀ।
ਲਓ, ਆਹ ਸੂਟ ਦੇਖੋ, ਬੜਾ ਪਿਆਰਾ ਸੂਟ ਹੈ ਇਹ ਵੀ, ਬਹੁਤ ਸੋਹਣਾ ਸੂਟ ਹੈ, ਸਿਰਾ ਸੂਟ ਹੈ ਜੀ।
ਬਹੁਤ ਸੋਹਣਾ ਸੂਟ।
ਲਓ, ਕਾਫੀ ਸੋਹਣਾ ਕਲਰ ਹੈ, ਸਹੀ ਆ ਰਿਹਾ ਹੋਣਾ ਕਲਰ ਮੇਰੇ ਖਿਆਲ ਇਹਦੇ ਵਿੱਚ ਹਨਾ, ਕਾਫੀ ਵਧੀਆ ਕਲਰ ਹੈ।
ਹੂੰ ਹੂੰ
ਪ੍ਰਿੰਟ ਦੇਖ ਲਓ, ਬੜਾ ਹੀ ਸੋਹਣਾ ਅੰਬੀਆਂ ਵਾਲਾ ਪ੍ਰਿੰਟ ਹੈ। ਤੇ ਇਹ ਹੈਗੀ ਇਹਦੇ ਨਾਲ ਸਲਵਾਰ, ਸਲਵਾਰ ਬਿਲਕੁਲ ਪਲੇਨ ਨਹੀਂ ਹੈਗੀ, ਥੋੜਾ ਥੋੜਾ ਵਿੱਚ ਸੈਲਫ ਪ੍ਰਿੰਟ ਜਿਹਾ ਹੈਗਾ ਇਹਦੇ ਵਿੱਚ, ਤੇ ਬਿਲਕੁਲ ਕਾਟਨ ਦੇ ਵਿੱਚ ਹੈ ਇਹ, ਕੈਮਰਿਕ ਕਾਟਨ ਦਾ ਰਾਮਟੈਕਸ ਦਾ ਸੂਟ ਹੈ।
ਇੱਥੇ ਜਮਾਂ ਸਹੀ ਆ। ਹਾਂ,
ਲਓ ਜੀ, ਜਮਾ ਸਹੀ, ਜਿੱਥੇ ਦੇਖਿਆ ਕਿਹਾ ਤੁਹਾਨੂੰ ਉੱਥੇ ਦੇਖ ਲਓ। ਇਹ ਪਹਿਲਾਂ ਅੱਠ ਸੌ ਦਾ ਸੀ, ਅੱਜ ਸੱਤ ਸੌ ਦੇ ਵਿੱਚ ਮਿਲ ਜੂਗਾ। ਲਓ ਜੀ, ਆਹ ਦੇਖੋ, ਬਰੀਕ ਪ੍ਰਿੰਟ ਦਾ ਬੜਾ ਪਿਆਰਾ ਸੂਟ ਹੈ ਇਹ ਵੀ। ਸਹੀ ਆ ਰਿਹਾ ਕਲਰ? ਕਲਰ ਸਹੀ ਹੈ, ਕਲਰ ਸਹੀ ਆ ਰਿਹਾ, ਸੋਹਣਾ ਜਿਹਾ ਕਲਰ, ਪਿਸਤਾ ਜਿਹਾ ਕਲਰ ਹੈਗਾ, ਬਹੁਤ ਪਿਆਰਾ ਜਿਹਾ।
ਸਹੀ ਹੈ।
ਤੇ ਇਹਦੇ ਨਾਲ ਇਹ ਹੈਗਾ ਜੀ ਸਲਵਾਰ ਆਫ ਵਾਈਟ ਕਲਰ ਦੀ, ਵਿੱਚ ਨਾ ਮਹਿੰਦੀ ਜਿਹੀਆਂ ਲਾਈਨਾਂ ਨੇ ਇਹਦੇ ਵਿੱਚ ਨਾਲ ਦੀਆਂ ਹੀ।
ਨਾਲ ਦੀਆਂ ਹੀ।
ਤੇ ਇਹ ਸਾਢੇ ਛੇ ਸੌ ਦਾ ਦਿੱਤਾ ਸੀ, ਅੱਜ ਇਹ ਤੁਹਾਨੂੰ ਛੇ ਸੌ ਚ ਮਿਲੂਗਾ। ਲਓ ਜੀ, ਨੈਕਸਟ ਹੈਗਾ, ਇਹ ਵੀ ਸੋਹਣਾ ਸੂਟ ਹੈ।
ਹੂੰ
ਲਓ ਜੀ, ਕੈਮਰਿਕ ਕਾਟਨ ਰਾਮਟੈਕਸ ਦੀ, ਇਹ ਸੂਟ ਤੁਹਾਨੂੰ ਮਿਲੂਗਾ ਜੀ ਸਾਢੇ ਸੱਤ ਸੌ ਚ, ਡਿਸਕਾਊਂਟ ਤੇ ਹੈ ਸਾਢੇ ਸੱਤ ਸੌ ਚ। ਇਹ ਬਹੁਤ ਪਿਆਰਾ ਸੂਟ ਹੈ ਇਹ। ਅਗਲਾ ਦੇਖੋ, ਇਹ ਸੂਟ ਕਈ ਭੈਣਾਂ ਨੇ ਮੰਗਿਆ ਪਰ ਮੇਰਾ ਦੱਬਿਆ ਹੀ ਰਹਿ ਗਿਆ ਕਿਤੇ। ਲਓ ਜੀ, ਦੇਖ ਲਓ, ਜਿਹੜੀ ਭੈਣ ਨੂੰ ਚਾਹੀਦਾ ਹੈਗਾ ਲੈ ਸਕਦੀ ਹੈ।
ਹੂੰ
ਇਹ ਸੂਟ ਆਪਾਂ ਪੰਜ ਸੌ ਚ ਦੇਵਾਂਗੇ, ਇੱਕੋ ਹੀ ਪੀਸ ਰਹਿ ਗਿਆ, ਸਿੰਗਲ ਪੀਸ ਔਰ ਲਾਸਟ ਪੀਸ। ਹੁਣ ਮੈਨੂੰ ਲੱਗਦਾ ਸ਼ਾਇਦ ਕੋਈ ਦੱਬਿਆ ਵੀ ਨਾ ਰਿਹਾ ਹੋਵੇ। ਲਓ ਜੀ, ਇਹ ਏਕੇ ਟੈਕਸ ਦਾ ਬੜਾ ਪਿਆਰਾ ਸੂਟ ਹੈ ਜੀ ਇਹ।
ਹੂੰ
ਇਹ ਸਭ ਸੂਟ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ। ਲਓ ਜੀ, ਆਹ ਵਾਲੇ ਸੂਟ ਦੇਖੋ ਤੁਸੀਂ, ਇਹ ਵੀ ਰਾਮਟੈਕਸ ਦੇ ਸੂਟ ਨੇ। ਇਹ ਰਾਮਟੈਕਸ ਦੀ ਗਲੇਸ ਕਾਟਨ ਹੈਗੀ ਹੈ, ਬਹੁਤ ਸੋਹਣਾ ਸੂਟ ਹੈ, ਐਨ ਲਾਈਟ weight ਪਏ ਨੇ ਜੀ ਸੂਟ ਹੈ, ਮਲਾਈ ਵਰਗੀ ਕਾਟਨ ਪਈ ਹੈ। ਤੇ ਕੈਮਰਿਕ ਕਾਟਨ ਦੀ ਸਲਵਾਰ ਰਹੂਗੀ ਨਾਲ। ਕਲਰ ਦੇਖ ਲਓ ਤੁਸੀਂ, ਕਲਰ ਸਹੀ ਆ ਰਿਹਾ?
ਸਹੀ ਹੈ।
ਕਲਰ ਤੁਸੀਂ ਸਹੀ ਦੇਖ ਰਹੇ ਹੋ। ਇਹ ਸੂਟ ਪਹਿਲਾਂ ਸਾਢੇ ਨੌ ਸੌ 'ਚ ਦਿੱਤਾ ਸੀ, ਅੱਜ ਇਹ ਤੁਹਾਨੂੰ ਸਾਢੇ ਅੱਠ ਸੌ 'ਚ ਮਿਲ ਰਿਹਾ ਇਹ ਸੂਟ। ਲਓ ਜੀ, ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲੂਗਾ। ਲਓ, ਸਕਿਨ ਜਿਹਾ ਕਲਰ ਹੈ, ਮੈਂ ਖੋਲ ਦਿਆਂ ਸ਼ਰਟ ਤਾਂ। ਲਓ ਜੀ, ਇਹ ਵਾਲਾ ਪ੍ਰਿੰਟ ਹੈ, ਪਿਆਰਾ ਜਿਹਾ ਪ੍ਰਿੰਟ ਹੈ, ਤੇ ਨਾਲ ਸਲਵਾਰ ਹੈਗੀ ਹੈ ਇਹ ਵਾਲੀ, ਠੀਕ ਹੈ। ਤੇ ਪ੍ਰਾਈਸ ਹੈਗੀ ਹੈ ਸਾਢੇ ਅੱਠ ਸੌ, ਸੌ ਰੁਪਏ ਦੇ ਡਿਸਕਾਊਂਟ ਤੇ ਆਊਗਾ। ਇੱਕ ਕਲਰ ਇਹ ਵਾਲਾ ਇਹਦੇ 'ਚ। ਲਓ ਜੀ, ਠੀਕ ਹੈ, ਬਹੁਤ ਸੋਹਣਾ ਕਲਰ ਹੈ। ਇਹ ਵੀ ਤੁਹਾਨੂੰ ਮਿਲੂਗਾ ਸਾਢੇ ਅੱਠ ਸੌ 'ਚ ਡਿਸਕਾਊਂਟ ਤੇ। ਲਓ ਜੀ, ਨੈਕਸਟ ਹੁਣ ਮੈਂ ਤੁਹਾਨੂੰ ਵਿਦ ਦੁਪੱਟਾ ਦਿਖਾਉਂਗੀ ਸੂਟ, ਪ੍ਰਿੰਟਡ ਸਲਵਾਰਾਂ ਦੇ ਨਾਲ ਡਿਸਕਾਊਂਟ ਤੇ ਸੂਟ ਮਿਲਣਗੇ ਤੁਹਾਨੂੰ ਇਹ।
ਲਓ ਜੀ, ਸਾਡਾ ਨਾ ਕਿਉਂਕਿ ਮਾਰਜਨ ਥੋੜਾ ਹੁੰਦਾ, ਸੋ ਡਿਸਕਾਊਂਟ ਵੀ ਥੋੜਾ ਹੁੰਦਾ। ਜੇ ਪਹਿਲਾਂ ਹੀ ਮਾਰਜਨ ਜ਼ਿਆਦਾ ਹੋਵੇ ਤਾਂ ਡਿਸਕਾਊਂਟ ਵੀ ਵੱਡਾ ਹੋਵੇ। ਹੁਣ ਪਹਿਲਾਂ ਹੀ ਮਾਰਜਨ ਥੋੜਾ ਤੇ ਡਿਸਕਾਊਂਟ ਵੀ ਵੱਡਾ ਨਹੀਂ ਹੋ ਸਕਦਾ ਸਾਡਾ। ਲਓ ਜੀ, ਇਹ ਪੈਚ ਲੱਗੇ ਹੋਏ ਨੇ ਜਿਹੜੇ ਤੁਹਾਨੂੰ ਦਿਖ ਰਹੇ ਨੇ, ਬਿਲਕੁਲ ਕਾਟਨ ਹੈਗੀ ਹੈ, ਰਾਮਟੈਕਸ ਦੀ ਕਾਟਨ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈਗਾ। ਇਹ ਤਿੰਨ ਪੈਚ ਲੱਗੇ ਹੋਏ ਨੇ। ਆਹ ਲਾਈਨਾਂ ਜਿਹੜੀਆਂ ਦਿਖ ਰਹੀਆਂ ਨੇ, ਸਾਰੀਆਂ ਵਰਕ ਦੀਆਂ ਲਾਈਨਾਂ ਨੇ ਜੀ, ਇਹ ਕਢਾਈ ਹੋਈ ਹੋਈ ਹੈ। ਔਰ ਨੀਚੇ ਘੇਰਾ ਦੇਖੋ ਤੁਸੀਂ, ਘੇਰਾ ਵੀ ਬਹੁਤ ਸੋਹਣਾ ਬਣਿਆ ਹੋਇਆ। ਆਹ ਦੇਖੋ, ਸਾਰਾ ਪੈਚ ਵਰਕ ਹੈ ਔਰ ਵਰਕ ਹੋਇਆ ਹੋਇਆ, ਵਿੱਚ ਇਹਦੇ ਆਹ ਲੇਸ ਲੱਗੀ ਹੋਈ ਹੈ, ਨੀਚੇ ਫੇਰ ਤੁਹਾਨੂੰ ਇੱਕ ਲੇਸ ਮਿਲੂਗੀ। ਕਾਫੀ ਜ਼ਿਆਦਾ ਸੋਹਣਾ ਸੂਟ ਆ, ਮੈਨੂੰ ਲੱਗਦਾ ਪੱਚੀ, ਚੌਵੀ, ਪੱਚੀ, ਛੱਬੀ ਤੱਕ ਘੇਰਾ ਹੋਊਗਾ। ਠੀਕ ਹੈ ਜੀ, ਸਾਈਡ ਤੋਂ ਆ ਬਾਜੂ ਨਿਕਲੀ ਨਿਕਲੂਗੀ, ਉਹਦੇ ਤੇ ਵੀ ਲੇਸ ਹੈਗੀ ਹੈ। ਤੇ ਤਿੰਨ ਮੀਟਰ ਦੀ ਸਲਵਾਰ ਹੋਊਗੀ ਪ੍ਰਿੰਟਡ। ਆਹ ਦੇਖੋ ਤੁਸੀਂ, ਸਲਵਾਰ ਕਿੰਨੀ ਸੋਹਣੀ ਲੱਗਦੀ ਹੈ ਇਹਦੀ। ਪ੍ਰਿੰਟਡ ਸਲਵਾਰ ਦੇ ਨਾਲ ਸੂਟ ਆਊਗਾ। ਦੁਪੱਟਾ ਦੇਖ ਲਓ ਇਹਦਾ, ਦੁਪੱਟਾ ਵੀ ਬਹੁਤ ਪਿਆਰਾ ਹੈ, ਮਸਲੀਨ ਦਾ ਦੁਪੱਟਾ, ਮਸਲੀਨ ਦਾ ਹੈ, ਮਸਲੀਨ ਦਾ ਪਰ ਪਿਓਰ ਦੇ ਬਰਾਬਰ ਦਾ ਜੀ, ਪਿਓਰ ਮਸਲੀਨ ਹੈ ਇਹ, ਬਿਲਕੁਲ ਪਿਓਰ ਮਸਲੀਨ। ਵੱਡਾ ਸਾਰਾ ਦੁਪੱਟਾ, ਆਹ ਲਓ ਪ੍ਰਿੰਟ ਦੇਖ ਲਓ, ਬਹੁਤ ਸੋਹਣਾ ਸੂਟ ਹੈ। ਫੋਰ ਸਾਈਡ ਲੇਸ ਤੇ ਪ੍ਰਾਈਸ ਪਹਿਲਾਂ ਚੌਵੀ ਸੌ ਸੱਤਰ ਸੀ, ਅੱਜ ਇਹ ਬਾਈ ਸੌ ਸੱਤਰ ਦੇ ਵਿੱਚ ਮਿਲੂਗਾ, ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਇਹ ਵਾਲਾ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ, ਬੜਾ ਸੋਹਣਾ ਕਲਰ ਹੈ ਇਹ, ਡਾਰਕ ਜਿਹਾ ਕਲਰ ਹੈਗਾ, ਅਨੀਅਨ ਜਾਂ ਡਾਰਕ ਅਨੀਅਨ ਜਾਂ ਪਿੰਕ ਵੀ ਨਹੀਂ ਕਹਿ ਸਕਦੀ ਮੈਂ ਇਹਨੂੰ। ਬਹੁਤ ਪਿਆਰਾ ਸੂਟ ਹੈ ਇਹ ਵੀ। ਆਹ ਲਓ, ਕਾਫੀ ਅੱਛਾ ਲੱਗਦਾ ਸੂਟ। ਠੀਕ ਹੈ ਜੀ, ਪੈਚ ਲੱਗੇ ਹੋਏ ਨੇ ਪਿਆਰੇ ਜਿਹੇ ਤੇ ਬਹੁਤ ਹੀ ਪਿਆਰਾ ਜਿਹਾ ਸੂਟ ਮਿਲੂਗਾ ਤੁਹਾਨੂੰ ਇਹ। ਸਾਰੇ ਫਰੰਟ ਫਰੰਟ ਤੇ ਤੁਹਾਨੂੰ ਵਰਕ ਮਿਲੂਗਾ ਇਹਦੇ ਤੇ ਔਰ ਇਹ ਵਾਲੀ ਪ੍ਰਿੰਟਡ ਸਲਵਾਰ ਮਿਲੂਗੀ ਨਾਲ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਣਾ ਹੈ। ਪ੍ਰਿੰਟਡ ਸਲਵਾਰ ਵਾਲੇ ਸੂਟ ਤਾਂ ਵੈਸੇ ਹੀ ਬਹੁਤ ਪਿਆਰੇ ਲੱਗਦੇ ਹੁੰਦੇ ਨੇ, ਸੋਹਣੇ ਲੱਗਦੇ ਆ ਔਰ ਡਿਸਕਾਊਂਟ ਤੇ ਮਿਲ ਰਹੇ ਨੇ। ਫਿਰ ਇਹ ਵਾਲੀ ਇਹ ਵਾਲਾ ਨਾਲ ਦੁਪੱਟਾ ਮਿਲੂਗਾ। ਠੀਕ ਹੈ ਜੀ, ਲਓ ਸੇਮ ਹੀ ਦੁਪੱਟਾ ਜਿਹੜਾ ਪਹਿਲਾਂ ਦੇਖ ਲਿਆ ਤੁਸੀਂ। ਲਓ ਜੀ, ਨੈਕਸਟ ਹੈਗਾ this one. ਇੰਨਾ ਸੋਹਣਾ ਕਲਰ ਹੈ, ਸਹੀ ਆ ਰਿਹਾ ਬੀਬੀ? ਪਤਾ ਨਹੀਂ ਕਿਹੜਾ ਜਿਹਾ ਕਲਰ ਹੈਗਾ, ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਇਹਦੀ। ਰਸਟ ਵੀ ਨਹੀਂ ਕਹਿ ਸਕਦੇ, ਔਰੇਂਜ ਵੀ ਨਹੀਂ ਕਹਿ ਸਕਦੇ, ਰਸਟ ਔਰੇਂਜ ਜਿਹਾ ਕਲਰ ਹੈਗਾ। ਤੇ ਇਹ ਲੱਗੇ ਹੋਏ ਨੇ ਜੀ ਇੱਥੇ ਪੈਚ। ਇਹ ਵਾਲਾ ਇੱਕ ਪੈਚ ਤੁਹਾਡੇ ਨੈਕ ਦੇ ਕੋਲ ਆ ਜਾਊਗਾ ਤੇ ਇਹ ਵਾਲੀ ਮਿਲੂਗੀ ਜੀ ਇਹਦੇ ਨਾਲ ਤੁਹਾਨੂੰ ਸਲਵਾਰ। ਲਓ, ਬੜਾ ਪਿਆਰਾ ਪ੍ਰਿੰਟ ਹੈ, ਬਹੁਤ ਜ਼ਿਆਦਾ ਸੋਹਣਾ। ਠੀਕ ਹੈ, ਤੇ ਅੱਜ ਇਹ ਤੁਹਾਨੂੰ ਮਿਲੂਗਾ ਬਾਈ ਸੌ ਸੱਤਰ ਦੇ ਵਿੱਚ ਤੇ ਇਹ ਵਾਲਾ ਦੁਪੱਟਾ ਮਿਲੂਗਾ। ਦੁਪੱਟਾ ਤੁਹਾਨੂੰ ਅੱਧਾ ਕੁ ਖੋਲ ਦਿੰਨੀ ਆ ਮੈਂ। ਲਓ, ਇਸ ਤਰ੍ਹਾਂ ਦਾ ਦੁਪੱਟਾ, ਡਿਫਰੈਂਟ ਜਿਹਾ ਕਲਰ ਹੈਗਾ ਇਹਦਾ, ਬਿਲਕੁਲ ਹਟ ਕੇ ਕਲਰ ਹੈ। ਕਲਰ ਸਾਰੇ ਬਹੁਤ ਸੋਹਣੇ ਜਿਹੇ ਆ ਤੇ ਪ੍ਰਾਈਸ ਇਹਦੀ ਅੱਜ ਹੈਗੀ ਹੈ ਬਾਈ ਸੌ ਸੱਤਰ ਰੁਪਏ, ਸ਼ਿਪਿੰਗ ਫ੍ਰੀ। ਲਓ ਜੀ, ਕੁਛ ਕੁ ਪੀਸ ਮੇਰੇ ਕੋਲ ਨਾ ਔਰਗੈਂਜ਼ਾ ਦੇ ਨੇ। ਇਹ ਪੂਰਾ ਸੂਟ ਹੈ ਔਰਗੈਂਜ਼ਾ ਦੇ ਵਿੱਚ। ਪਹਿਲਾਂ ਮੈਂ ਸਿਲਾਏ ਸੀਗੇ ਤੇ ਭੈਣਾਂ ਨੇ ਬਹੁਤ ਡਿਮਾਂਡ ਕੀਤੀ ਸੀ ਇਹਨਾਂ ਦੀ, ਤੇ ਹੁਣ ਇਹ ਸੂਟ ਦੁਬਾਰਾ ਤੋਂ ਆਪਣੇ ਕੋਲ ਆਏ ਨੇ। ਆ ਲਓ, ਇਹ ਵੀ ਤੁਹਾਨੂੰ ਅੱਜ ਮੈਂ ਡਿਸਕਾਊਂਟ ਦੇ ਵਿੱਚ ਦੇ ਰਹੀ ਹਾਂ। ਸਾਢੇ ਅੱਠ ਸੌ ਵਾਲੇ ਸੂਟ ਸੀਗੇ, ਸਾਢੇ ਸੱਤ ਸੌ ਚ ਮਿਲ ਰਹੇ ਨੇ। ਬੜੇ ਜ਼ਿਆਦਾ ਸੌਫਟ ਸੌਫਟ ਸੂਟ ਨੇ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਬਣਦੇ ਨੇ ਇਹ। ਤੁਸੀਂ ਇਹਦੀ ਚਾਹੇ ਫਰੋਕ ਬਣਾਓ, ਚਾਹੇ ਤੁਸੀਂ ਇਹਦੀ ਸਲਵਾਰ ਸੂਟ ਬਣਾਓ, ਪੂਰਾ ਸੂਟ ਔਰਗੈਂਜ਼ਾ ਦਾ ਬਹੁਤ ਸੋਹਣਾ ਲੱਗਦਾ। ਮੈਂ ਜਿਹੜਾ ਬਣਾਇਆ ਸੀ ਉਹ ਪੂਰਾ ਹੀ ਔਰਗੈਂਜ਼ਾ ਦਾ ਸੂਟ ਬਣਾਇਆ ਸੀ, ਬਹੁਤ ਅੱਛੇ ਬਣਦੇ ਆ ਇਹ।
ਠੀਕ ਹੈ ਜੀ, ਸਾਢੇ ਸੱਤ ਸੌ ਚ ਮਿਲੂਗਾ ਇਹ ਵਾਲਾ ਸੂਟ ਵੀ ਤੁਹਾਨੂੰ। ਮੇਰਾ ਖਿਆਲ ਹੈ ਇਹ ਵੀ ਪੂਰਾ ਸੂਟ ਹੀ ਹੈ। ਹਾਂ, ਪੂਰਾ ਸੂਟ ਆ ਜੀ ਇਹ ਵੀ ਪੰਜ ਮੀਟਰ ਦਾ।
ਸੂਟ ਹੈ।
ਬੜਾ ਮਿੱਠਾ ਮਿੱਠਾ ਜਿਹਾ ਕਲਰ ਹੈਗਾ। ਆਹ ਵਾਲਾ ਪ੍ਰਿੰਟ ਆ ਇੱਧਰ ਨੂੰ ਐਂ ਕਰਕੇ, ਮਿੱਠਾ ਮਿੱਠਾ ਜਿਹਾ ਕਲਰ ਹੈ ਇਹਦਾ, ਬਹੁਤ ਪਿਆਰਾ। ਜੇ ਤੁਸੀਂ ਸਾਡੇ ਤੋਂ ਸਟਿਚ ਕਰਾਉਣਾ ਤਾਂ ਅਸੀਂ ਕਰਾ ਕੇ ਦੇ ਦਾਂਗੇ, ਡਿਜ਼ਾਈਨਿੰਗ ਵਗੈਰਾ ਪਵਾ ਕੇ ਦੇ ਦਾਂਗੇ। ਬਹੁਤ ਸੋਹਣੇ ਲੱਗਦੇ ਨੇ ਫਿਰ ਇਹ ਸੂਟ। ਠੀਕ ਹੈ, ਲਓ ਸਾਢੇ ਸੱਤ ਸੌ ਚ ਮਿਲ ਜੂਗਾ। ਤੇ ਆਹ ਵਾਲਾ ਦੇਖ ਲਓ, ਬਹੁਤ ਸੋਹਣੇ ਲੱਗਦੇ ਆ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ।
ਇਹ ਇਹ ਵੀ ਸੂਟ ਹੀ ਹੈ।
ਸਾਰੇ ਸੂਟ ਬਹੁਤ ਸੋਹਣੇ। ਇਸ ਤਰ੍ਹਾਂ ਬਣਨਾ ਜੀ ਇਹ, ਆਹ ਵਾਲੀ ਡਿਜ਼ਾਈਨਿੰਗ ਬਣਨੀ ਹੈ ਇਹਦੀ। ਤੇ ਆਹ ਵਾਲੀ ਹੈ, ਆਹ ਦੇਖੋ, ਮੈਂ ਕਹਿਰਾ ਕਰਕੇ ਦਿਖਾਵਾਂ ਤੁਹਾਨੂੰ। ਜੇ ਮੈਂ ਸਵਾ ਕੇ ਪਾ ਲਿਆ ਨਾ, ਫਿਰ ਤੁਸੀਂ ਮੰਗਿਓ ਨਾ, ਮੇਰੇ ਕੋਲ ਇੱਕੋ ਹੀ ਸੂਟ ਹੈ। ਪਹਿਲਾਂ ਬਹੁਤ ਭੁਚਾਲ ਪਾਇਆ ਸੀ ਮੇਰਾ ਪਿੰਕ ਸੂਟ ਨੇ। ਲਓ ਜੀ, ਇਹ ਵੀ ਸਾਢੇ ਸੱਤ ਸੌ ਚ ਮਿਲੂਗਾ। ਬੜੇ ਸੌਫਟ ਜਿਹੇ ਕੱਪੜੇ ਨੇ ਜੀ ਇਹ, ਬਹੁਤ ਸੋਹਣੇ। ਤੇ ਆਹ ਦੇਖ ਲਓ, ਇੱਕ ਉਹਦੇ ਨਾਲ ਜਿਹਦਾ ਹੀ ਲਗਭਗ ਮਿਲਦਾ ਜੁਲਦਾ ਜੀ ਇੱਕ ਸੂਟ ਤੁਹਾਨੂੰ ਆਹ ਵੀ ਦੇ ਸਕਦੇ ਹਾਂ ਅਸੀਂ। ਬਹੁਤ ਸੋਹਣਾ ਲੱਗਦਾ, ਕਲਰ ਬੜੇ ਸੋਹਣੇ ਨੇ, ਸਾਰੇ ਸੂਟਾਂ ਦੇ ਕਲਰ ਬਹੁਤ ਸੋਹਣੇ ਨੇ।
ਹਮ, ਬਸ। ਹਾਂ, ਬਹੁਤ ਸੋਹਣਾ।
ਆਹ ਲਓ, ਤੁਸੀਂ ਇਹਨੂੰ ਚੈੱਕ ਨਾ ਸਮਝੋ, ਇਹ ਟੇਢੀਆਂ ਲਾਈਨਾਂ ਹੈ, ਨੀਚਲਾ ਪਾਸਾ ਦਿਖ ਰਿਹਾ ਇਸ ਤਰ੍ਹਾਂ ਹੈ। ਆਹ ਲਓ, ਠੀਕ ਹੈ ਜੀ, ਕਲਰ ਬੜੇ ਸੋਹਣੇ ਨੇ। ਲਓ ਜੀ, ਬਹੁਤ ਪਿਆਰੇ ਸੂਟ ਹੈ, ਕੋਈ ਮਰਜ਼ੀ ਸੂਟ ਲੈ ਲਓ, ਸਾਰੇ ਇੱਕ ਤੋਂ ਇੱਕ ਨੇ। ਤੇ ਸੌਫਟ ਵਾਲਾ ਔਰਗੈਂਜ਼ਾ ਹੈ, ਚੁਭਣ ਜਿਹੇ ਵਾਲਾ, ਹੋਰ ਹੀ ਤਰ੍ਹਾਂ ਦਾ ਔਰਗੈਂਜ਼ਾ ਨਹੀਂ ਹੈ ਭੈੜਾ ਜਿਹਾ। ਲਓ ਜੀ, ਇੱਕ ਵਾਲਾ ਇਹ ਵਾਲਾ ਸ਼ਰਟ ਪੀਸ ਹੈ ਮੇਰੇ ਕੋਲੇ, ਕੱਲਾ ਸ਼ਰਟ ਹੈ, ਇਹਦੇ ਨਾਲ ਕੋਈ ਸਲਵਾਰ ਵਗੈਰਾ ਨਹੀਂ ਹੈਗੀ। ਕੱਲਾ ਸ਼ਰਟ ਪੀਸ ਮਿਲੂਗਾ ਤੁਹਾਨੂੰ ਢਾਈ ਮੀਟਰ ਦਾ।
ਹਾਂ।
ਠੀਕ ਹੈ, ਚਾਰ ਸੌ ਦੇ ਵਿੱਚ ਮਿਲ ਜੂਗਾ ਇਹ, ਕਿਉਂਕਿ ਪੰਜਾਹ ਰੁਪਏ ਸ਼ਿਪਿੰਗ ਲੱਗ ਜਾਂਦੀ ਹੈ ਸਾਡੀ, ਤਾਂ ਕਰਕੇ ਚਾਰ ਸੌ ਦੇ ਵਿੱਚ ਹੈ। ਠੀਕ ਹੈ ਜੀ, ਆਹ ਲਓ, ਇਹ ਸ਼ਰਟ ਪੀਸ ਜਿਹਨੇ ਲੈਣਾ ਉਹਨੂੰ ਇਹ ਚਾਰ ਸੌ 'ਚ ਮਿਲ ਜੂਗਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।